Jalandhar ਪੁਲਿਸ ਨੇ ਲੁੱਟ-ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਗਿਰੋਹ ਦਾ ਕੀਤਾ ਪਰਦਾਫਾਸ਼, ਜਿਸ ਵਿੱਚ ਦੋ ਨਾਬਾਲਗ ਸ਼ਾਮਲ ਹਨ। ਇਸ ਸੰਬੰਧੀ ਜਾਣਕਾਰੀ ਦਿੰਦਿਆਂ Jalandhar ਪੁਲਿਸ ਨੇ ਦੱਸਿਆ ਕਿ ਪਿੰਡ ਫੁੱਲੜੀਵਾਲ ਨੇੜੇ ਪੁਲਿਸ ਨੂੰ ਇਤਲਾਹ ਮਿਲੀ ਸੀ ਕਿ ਕੁਝ ਵਿਅਕਤੀ ਲੁੱਟ-ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਦੀ ਯੋਜਨਾ ਬਣਾ ਰਹੇ ਹਨ, ਜਿਸ ਦੇ ਆਧਾਰ ਤੇ Jalandhar ਪੁਲਿਸ ਨੇ ਤਿੰਨ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਦੀ ਪਛਾਣ ਉਹ ਵਾਸੀ ਕਾਕੂ ਮਿੱਠਾਪੁਰ ਕਲੋਨੀ Jalandhar, ਸੌਰਵ ਉਰਫ ਸੋਨੂ ਪੁੱਤਰ ਰਾਮ ਵਾਸੀ ਪਿੰਡ ਅਲੀਪੁਰ Jalandhar. ਪੁਲਿਸ ਨੇ ਦੱਸਿਆ ਕਿ ਤਫਤੀਸ਼ ਦੌਰਾਨ ਮੁਲਜ਼ਮਾਂ ਤੋਂ ਦੋ ਮੋਟਰਸਾਈਕਲ, ਪੰਜ ਮੋਬਾਈਲ ਫੋਨ, ਇੱਕ ਦਾਤਰ ਅਤੇ ਇੱਕ ਖੰਡਾ ਬਰਾਮਦ ਕੀਤਾ ਹੈ। ਪੁਲਿਸ ਇਸ ਮਾਮਲੇ ਦੀ ਅਗਲੇਰੀ ਜਾਂਚ ਕਰ ਰਹੀ ਹੈ। Bureau report, Jalandhar Breeze T V.
ਅ, ਮਾਨਯੋਗ ਸੀਪੀ ਸਾਹਿਬ ਵੱਲੋਂ ਜਿਹੜੀ ਇੱਕ ਮੁਹਿੰਮ ਚਲਾਈ ਗਈ ਹੈ ਆਪਣੇ ਗੈਂਗਸਟਰਸ, ਸਨੈਚਰਸ ਤੇ ਜਿਹੜੀਆਂ ਥੈਫਟ ਦੇ ਰਿਗਾਰਡਿੰਗ, ਉਹਦੇ ਲੜੀ ਵਿੱਚ ਇੱਕ ਆਪਣੇ ਅਹਿਮ ਕਾਮਯਾਬੀ ਮਿਲੀ ਆ ਐਸਐਚਓ ਸਦਰ ਤੇ ਉਹਨਾਂ ਦੇ ਆਪਣੇ ਚੌਂਕੀ ਇੰਚਾਰਜ Jalandhar ਹਾਈਟ ਵੱਲੋਂ ਇੱਕ ਸੌ ਛਿਆਨਵੇਂ ਬਟਾ ਚੌਵੀ ਐਫ I R ਦਰਜ ਕੀਤੀ ਗਈ ਸੀ। ਇਸੇ ਕੜੀ ਨੂੰ ਜੋੜਦੇ ਹੋਏ ਅ, ਤਿੰਨ ਜਿਹੜੇ ਦੋਸ਼ੀ ਗ੍ਰਿਫਤਾਰ ਕੀਤੇ ਗਏ, ਜਿਨ੍ਹਾਂ ਵੱਲੋਂ ਸਨੈਚਿੰਗ ਦੀ ਆਪਣੇ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ। ਦੋ ਜੁਵੈਨਾਈਲ ਆ ਤੇ ਇੱਕ ਇਹਨਾਂ ਚੋਂ ਆਪਣੇ ਅਡਲਟ ਸੀ, ਅਲੀਪੁਰ ਦੇ ਰਹਿਣ ਵਾਲੇ ਸੀਗੇ ਤੇ ਇਹਨਾਂ ਕੋਲੋਂ ਜਿਹੜੇ ਆਪਣੇ ਡਿਊਰਿੰਗ ਇੰਟਰੋਗੇਸ਼ਨ ਆਪਣੇ ਦੋ ਮੋਟਰਸਾਈਕਲ ਤੇ ਪੰਜ ਮੋਬਾਈਲ ਫੋਨ ਰਿਕਵਰ ਹੋਏ ਆ ਤੇ ਅਲੋਂਗ ਵਿਦ that ਜਿਹੜੇ ਉੱਤੇ ਵੈਪਨ ਜਿਹੜੇ ਉਹਨਾਂ ਨੇ ਖੰਡਾ ਤੇ ਆਪਣੇ ਇੱਕ ਕਿਰਪਾਨ ਉਹ ਰਿਕਵਰ ਹੋਈ ਹੈ। ਐਜ਼ ਆਫ ਨਾਓ ਜਿਹੜੀ ਹਜੇ ਇਹਨਾਂ ਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਹੈ ਹਜੇ ਤੇ ਬਾਕੀ ਇਨਵੈਸਟੀਗੇਸ਼ਨ ਦੇ ਦੌਰਾਨ ਜੇ ਕੋਈ ਹੋਰ ਵਾਰਦਾਤਾਂ ਦੇ ਰਿਗਾਰਡਿੰਗ ਉਹ ਵੀ ਅਸੀਂ ਟਰੇਸ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।